ਮੱਝਾਂ ਤਾਜ਼ੀਆਂ ਨੇ, ਪੰਜ ਮੱਝਾਂ ਕੱਚੀਆਂ ਨੇ, 15 15 20 20 ਦਿਨਾਂ ਦੀਆਂ।
ਠੀਕ ਹੈ ਰਮੀ ਬਾਈ।
ਹਾਂ, ਗਾਵਾਂ ਨੇ ਚਾਰ ਸੂਈਆਂ ਹੋਈਆਂ, 10 12 ਗਾਈਆਂ ਗੱਭਣਾਂ ਨੇ।
ਤੇ ਠੀਕ ਆ।
ਹਾਂ
ਤੇ ਰੇਟ ਤਕਰੀਬਨ ਆਪਾਂ ਵੀਡੀਓ 'ਚ ਹੀ ਕਰ ਦਾਂਗੇ ਨਾ ਬਾਕੀ।
ਹਾਂ, ਚੰਗੀਆਂ ਮੱਝਾਂ ਨੇ ਆ ਜਿਹੜੀਆਂ ਚਾਰ ਪੰਜ ਮੱਝਾਂ ਨੇ, ਇਹ ਤਾਂ 15 15 ਸੇਰੀਆਂ ਨੇ।
ਠੀਕ ਆ।
ਹਾਂ ਯਾਰ ਸਰ, ਬਹੁਤ ਚੰਗੀ ਹੈ।
ਆ ਗਈ ਬਾਈ, ਐ ਸਾਈਡ ਚ ਵਿੱਚ ਆ ਗਈ, ਮੈਂ ਗੋਲ ਆ। ਹਾਂ, ਤੇ ਆ ਐਚ ਸਨੋ ਦੀ ਆ ਗਈ ਬਈ, ਇਹ ਸਨੋ ਵਾਲੀ ਆ ਗਈ।
ਹੈਂ? ਹਾਂ, ਇਹ ਕੱਚੀ ਹੈ ਬੱਚੀ 20 ਦਿਨਾਂ ਦੀ।
ਉੱਚੀ ਉੱਚੀ ਬਹੁਤ ਆ ਗਈ ਹੈ ਨਾ ਬਾਈ ਇਹ ਵੀ।
ਹਾਂ, ਦੋ ਦੰਦ ਹਜੇ।
ਲੈ ਵੀ ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਆ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਦਲੇਲਵਾਲਾ ਬਾਈ ਰੰਮੀ ਕੋਲੇ। 10 ਮੱਝਾਂ ਨੇ ਬਾਈ ਕੋਲੇ ਤੇ 8-10 ਗਾਵਾਂ ਨੇ। 6 ਤਾਜ਼ੀਆਂ ਸੂਈਆਂ ਮੱਝਾਂ ਨੇ ਤੇ ਬਾਕੀ 10-12 ਦਿਨਾਂ ਦੀਆਂ ਕੱਚੀਆਂ ਨੇ। ਬਾਈ ਰੰਮੀ ਪਿੰਡ ਦਲੇਲਵਾਲਾ, ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਦਾ ਮੋਬਾਈਲ ਨੰਬਰ ਤੇ ਲੋਕੇਸ਼ਨ ਦੱਸ ਦਿਓ ਇੱਕ ਵਾਰ।
ਮੋਬਾਈਲ 94649 80539।
94649 80539।
ਹਾਂ, ਮਾਨਸਾ ਤੋਂ ਵੀ 16 ਕਿਲੋਮੀਟਰ ਬਾਟ ਹੈ, ਬੁਢਲਾਡੇ ਤੋਂ ਵੀ 16, ਝੁਨੀਰ ਤੋਂ 7 ਕਿਲੋਮੀਟਰ ਬਾਟ, ਬੂਹਾ ਤੋਂ ਵੀ ਉਨਾ ਹੀ ਪੈਂਦਾ, ਕੋਈ ਇੱਧਰ ਫਤਿਹਾਬਾਦ ਕੰਨੀ ਆਉਣਾ।
ਤੇ ਹਾਂਜੀ, ਠੀਕ ਹੈ, ਝੁਨੀਰ ਤੋਂ 7 ਕਿਲੋਮੀਟਰ। ਤੇ ਹੈਗੇ ਆ ਬਈ 18-20 ਪਸ਼ੂ ਹਨਾ?
ਹਾਂ ਬਾਈ, ਆਪਣੇ ਕੋਲੇ ਅੱਜ 6 ਮੱਝਾਂ ਤਾਜ਼ੀਆਂ ਨੇ, ਪੰਜ ਮੱਝਾਂ ਕੱਚੀਆਂ ਨੇ, 15 15 20 20 ਦਿਨਾਂ ਦੀਆਂ।
ਠੀਕ ਹੈ ਰਮੀ ਬਾਈ।
ਹਾਂ, ਗਾਵਾਂ ਨੇ ਚਾਰ ਸੂਈਆਂ ਹੋਈਆਂ, 10 12 ਗਾਈਆਂ ਗੱਭਣਾਂ ਨੇ।
ਤੇ ਠੀਕ ਆ।
ਹਾਂ
ਤੇ ਰੇਟ ਤਕਰੀਬਨ ਆਪਾਂ ਵੀਡੀਓ 'ਚ ਹੀ ਕਰ ਦਾਂਗੇ ਨਾ ਬਾਕੀ।
ਹਾਂ, ਚੰਗੀਆਂ ਮੱਝਾਂ ਨੇ ਆ ਜਿਹੜੀਆਂ ਚਾਰ ਪੰਜ ਮੱਝਾਂ ਨੇ, ਇਹ ਤਾਂ 15 15 ਸੇਰੀਆਂ ਨੇ।
ਠੀਕ ਆ।
ਆਹ ਦੂਜੇ ਸੂਏ ਝੋਟੀ ਆ ਦੇਖੋ, ਸਵੇਰੇ ਸੂਈ ਅੱਜ।
ਠੀਕ ਹੈ ਜੀ, ਤਾਜ਼ੀ ਸੂਈ ਹੈ ਜਮਾ।
ਹਾਂ,
ਕੀ ਰਿਕਾਰਡ ਹੋਊਗਾ ਰਮੀ ਬਾਈ ਇਹਦਾ?
ਇਹਨੇ ਦੁੱਧ ਦਿੱਤਾ ਬਈ ਪਹਿਲੇ ਨੇ 14 ਕਿਲੋ,
14। ਤੇ ਮਗਰ ਕੀ ਹੈ ਬਾਈ ਇਹਦੇ?
ਮਗਰ ਕੱਟਾ।
ਲੈ ਵੀ ਗੋਲ ਸਿੰਗਾਂ 'ਚ ਆ ਗਈ, ਮਗਰ ਮੇਲ ਕਾਫ ਆ ਤੇ 14-15 ਲੀਟਰ ਦੁੱਧ ਵਾਲੀ ਹੈਗੀ, ਇੱਕ ਨੰਬਰ ਤੇ ਜਮਾ ਗੁੰਦਵੀਂ।
ਹਾਂ ਹਾਂ, ਆ ਮੈंने ਦਿੱਤਾ 16 ਕਿਲੋ, ਤੀਜਾ ਸੂਆ ਸੂਈ ਆ।
ਤੇ ਤੀਜੇ ਸੂਏ ਝੋਟੀ ਆ ਗਈ।
ਹਾਂ, ਇਹ ਵੀ ਕੱਲ ਦੀ ਸੂਈ ਹੈ।
ਥਣ ਥੁਣ ਬਹੁਤ ਲੰਮਾ ਇਹਦੇ ਬਾਈ ਹਨਾ।
ਹਾਂ, ਕੱਲ ਦੀ ਸੂਈ ਹੈ ਵੀ।
ਇਹ ਕੱਲ ਦੀ ਸੂਈ ਆ।
ਹਾਂ, ਆ ਮੈਂ ਥੱਲੇ ਵੀ ਹੈਗਾ ਹੁਣ 12 13 ਕਿਲੋ ਬੋਲਾ, ਇਹ ਵੀ ਪਰਸੋਂ ਦੀ ਸੂਈ ਹੈ।
ਠੀਕ ਹੈ ਜੀ। 3 ਨੰਬਰ ਵਾਲੀ।
ਵੱਡੀਆਂ ਮੱਝਾਂ ਨੇ।
ਠੀਕ ਆ, ਇਹ ਵੀ ਕਰ ਜੋ 14-14 ਤਾਂ ਨਾ ਬਾਈ।
ਹਾਂ, 15 16 ਦਊਗੀ।
ਥਣ ਲੇਵਾ ਤੁਹਾਨੂੰ ਚੈੱਕ ਕਰਾਉਣਾ ਦੋਸਤੋ ਆਰਡਰ ਕੁਆਲਿਟੀ। ਤੇ ਸਿੰਗਾਂ ਦੀ ਵੀ ਕੁੰਡੀ ਆ ਗਈ ਜਮਾ, ਲੰਮੀ ਲੰਜੀ ਬਹੁਤ ਆ ਗਈ। ਬਾਕੀ ਸੀਲ ਨੇ ਮੱਝਾਂ। ਤੇ 4 ਨੰਬਰ ਵਾਲੀ ਦੀ ਰੰਮੀ ਬਾਈ ਡਿਟੇਲ?
ਇਹ ਮੈਂ ਦਊਗੀ 18 19 ਕਿਲੋ। ਹਾਂ, ਸੂਆ ਚੌਥਾ ਇਹਦਾ, ਬਹੁਤ ਚੰਗੀ ਮੈਂ ਹੈ।
18-19 ਕਿਲੋ। ਠੀਕ ਆ।
ਹਾਂ,
ਤੇ ਇਹਦਾ ਰੇਟ ਰੂਟ ਕੀ ਹੋਊਗਾ?
ਰੇਟ ਇਹ ਦਵਾਂ 1.35 ਦੀ, ਆਹ ਦਵਾਂਗੇ 1.45 ਦੀ, ਉਹ 1.55 ਦੀ, ਪਰਲੀ ਵੀ 1.55 ਦੀ।
ਤਿੰਨ ਵਾਲੀ 1.45, ਉਹ 1.55 ਦੀ। ਠੀਕ ਹੈ। ਇਹਨਾਂ ਮਗਰ ਵੀ ਮੇਲ ਕਾਫੇ ਕੱਟੀ ਆ ਗਈ,
ਇੱਕ ਮਾਰ ਕੱਟੀ ਹੈ ਮੈਨੂੰ ਲੱਗਦਾ।
ਇੱਕ ਮਗਰ ਕੱਟੀ ਆ।
ਹਾਂ
ਬਾਕੀ ਆ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ।
ਹਾਂ, ਆਹ ਮੈਂ ਦਵਾਂਗੇ 1,05,000 ਦੀ।
ਤੇ 1,05,000 ਦੋਸਤੋ। ਕਿਵੇਂ ਸੂਏ ਬਾਈ ਇਹ?
ਇਹ ਵੀ ਤੀਜਾ ਸੂਆ।
ਤੀਜਾ ਸੂਆ।
ਹਾਂ
ਹੈਗੀ ਆ 12-13 ਦੀ ਉਮੀਦ?
ਹਾਂ, 12 ਕਿਲੋ ਦਊ ਆਰਾਮ ਨਾਲ।
12-13 ਦੀ ਹੈਗੀ ਦੋਸਤੋ। ਥਣ ਦੇ ਵੀ ਕੱਲਾ ਕੱਲਾ ਲੱਗਿਆ। 6 ਨੰਬਰ ਵਾਲੀ ਬਾਈ ਰੰਮੀ।
6 ਨੰਬਰ ਵਾਲੀ ਦਾ ਮੈਂ ਨਾ ਬੱਚਾ ਮਰ ਗਿਆ ਕੱਲ, ਖਰੇੜ ਤੇ ਲੱਗਦੀ ਹੈ। ਇਹ ਦੇਵਾਂਗੇ 95, ਕੱਲ ਸੂਣ ਸਾਰ ਮਰ ਗਿਆ।
ਅੱਛਾ, ਕੱਲ੍ਹ ਹੀ ਸੂਈ ਸੀ।
ਹਾਂ, ਖਰੇੜ ਤੇ ਲੱਗਦੀ ਹੈ, ਖਰੇਟ ਬਣਿਆ ਹੋਇਆ।
ਲੈ ਵੀ ਇਹਦਾ ਬੱਚਾ ਮਰ ਗਿਆ ਸੀ। ਠੀਕ ਰੇਟ ਬਣਿਆ ਵਾ 95,000 ਮੁੱਲ।
ਹਾਂ ਹਾਂ,
ਠੀਕ ਆ। ਤੇ ਲੈ ਵੀ ਦੋਸਤੋ, ਥਾਂ ਬੱਚਾ ਮਰ ਗਿਆ, ਰੇਟ ਹੈਗਾ 95,000।
ਕੱਲ ਹੀ ਸੂਈ ਸੀ, ਸੂਣ ਸਾਰ ਮਰ ਗਈ।
ਠੀਕ ਹੈ, ਸਿੰਗਾਂ ਸੁੰਗਾਂ ਦੀ ਬਹੁਤ ਖੁੱਲੀ ਆ ਗਈ। ਤੇ ਲੈ ਵੀ ਇਹ 10-12 ਦਿਨ ਇਹ ਕੱਚੀਆਂ ਆ ਗਈਆਂ ਨਾ ਬਾਈ ਰਮੀ?
ਕੱਚੀ ਆ, ਉਹਨੇ ਦਿੱਤਾ 14 ਕਿਲੋ ਨੇ।
ਆ ਤਾਂ ਬਾਈ ਬਹੁਤ top ਦੀ ਆ ਗਈ ਝੋਟੀ ਹੈ ਨਾ।
ਹਾਂ, ਬਹੁਤ ਸਾਫ ਸੁਥਰੀ ਮੈਂਹ ਹਰਿਆਣੇ ਦੀ।
ਠੀਕ ਆ। ਕਿੰਨੇ ਸੂਏ ਇਹ?
ਇਹ ਦੂਜਾ ਸੂਣ ਬਈ।
ਦੂਜਾ ਸੂਆ ਵੀ।
ਹਾਂ।
ਹਰਿਆਣੇ ਦੀ ਝੋਟੀ ਆ ਗਈ ਦੋਸਤੋ, top ਦੀ ਜਮਾ, 15 ਕਿਲੋ ਦਿੱਤਾ ਦੁੱਧ ਪਹਿਲਾਂ ਨੇ।
ਹਾਂ,
ਤੇ ਕਿੰਨੇ ਦਿਨ ਰਹਿੰਦੇ ਰੰਮੀ ਬਾਈ ਇਹਦੇ?
20 ਦਿਨ ਮੰਨੋ ਜੀ।
20 ਦਿਨ ਰਹਿੰਦੇ ਆ ਬਾਈ ਕਹਿੰਦਾ। ਤੇ ਬਾਕੀ ਮਾਨਤਾਨ ਤਾਂ ਹੋ ਜੂ ਰੰਮੀ ਸਾਰਿਆਂ ਦਾ?
ਹਾਂ ਹਾਂ।
ਠੀਕ ਆ, ਅੱਗੇ।
ਅੱਗੇ ਆ ਮੱਝ ਵੀ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ ਸੂੰਦੀ ਆ।
ਹਾਂ, ਇਹ ਵੀ ਕੱਚੀ ਆ ਜੀ, 20 ਦਿਨ ਦੀ।
ਇਹਦਾ ਕੱਦ ਬਹੁਤ ਆ ਗਿਆ ਨਾ ਬਾਈ।
ਹਾਂ, ਕੱਦ ਬਹੁਤ।
ਲੈ ਵੀ ਦੋਸਤੋ, ਦੇਖ ਸਕਦੇ ਹੋ, ਲੰਮੀ ਬਹੁਤ ਆ ਤੇ ਕੱਦ ਵੀ ਬਹੁਤ ਆ ਗਿਆ, ਕੱਲਾ ਕੱਲਾ ਥਣ ਲੱਗਿਆ ਵਾ। ਰੇਟ ਰੰਮੀ ਬਾਈ ਇਹਦਾ?
ਇਹ ਦੇ ਦਾਂਗੇ 1.20 ਦੀ।
1.20 ਦੀ। ਠੀਕ ਆ ਜੀ। ਇਹ ਤਾਂ ਤਿੰਨੇ ਬਹੁਤ ਲੰਮੀਆਂ ਚਾਰੇ ਮੱਝਾਂ ਆ ਗਈਆਂ।
ਹਾਂ, ਆ ਤਾਂ ਭਰੂਣ ਆ ਝੋਟੀ ਇਧਰਲੀ, ਆ ਦੂਜਾ ਸੂਆ ਆ ਗਈ।
ਦੂਜਾ ਸੂਆ, ਕੱਦ ਵਿੱਢ ਦੀ ਇਹ ਵੀ ਚੰਗੀ ਆ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ।
ਹਾਂ,
ਬਾਕੀ ਅਡਰ ਕੁਆਲਿਟੀ ਤੋਂ ਪਤਾ ਲੱਗ ਹੀ ਜਾਂਦਾ ਪਸ਼ੂ ਦੀ ਬੋਡੀ ਸਟਰਕਚਰ ਤੋਂ ਵੀ ਕਿੰਨਾ ਕੁ ਦੁੱਧ ਪਾ ਦੂ।
ਇਹ 10 ਕੁ ਦਿਨ ਲਊ।
10 ਦਿਨਾਂ ਦੀ ਕੱਚੀ ਆ। ਥਣ ਇਹਦੇ ਵੀ ਬਹੁਤ ਚੰਗਾ ਲੱਗਿਆ ਹੋਇਆ ਝੋਟੀ ਦੇ। ਤੇ ਲਾਸਟ ਭਲੂਣ ਕੱਟੀ ਆ ਗਈ ਦੋਸਤੋ, ਜਮਾ ਗੋਲ, 5 ਕੁ ਦਿਨ ਲੈਂਦੀ ਹੈ, ਜਮਾ ਗੋਲ ਪਈ ਹੈ ਕੱਟੀ।
ਆ ਭਲੂਣ ਕੱਟੀ ਹੈ। ਇਹਦਾ ਇੱਕ 10 ਹੈ, 5-7 ਦਿਨ ਲਊ।
ਸਿੰਗਾਂ ਦੀ ਜਮਾ ਐਂ ਕੁੰਡੇ ਮੋੜੀ ਖੜੀ ਹੈ ਸਿੰਗ। ਰੇਟ ਬਈ ਰਮੀ ਇਹਦਾ?
ਇਹਦਾ ਇੱਕ 10।
1.10। ਬਾਕੀ ਕੋਲੇ ਪਹੁੰਚ ਦੀ ਸੁਵਿਧਾ ਵੀ ਹੈਗੀ ਆ ਬਾਈ ਕੋਲ, ਸਾਰਾ ਸਿਸਟਮ ਹੁੰਦਾ।
ਹਾਂ, ਸਾਰਾ ਕੁਝ ਮਿਲੂ।
ਹਾਂ, ਵਪਾਰ ਦਾ ਕੰਮ ਕਈ ਸਾਲ ਹੋ ਗਏ ਬਾਈ ਨੂੰ। ਤੇ ਬਾਕੀ ਗਾਵਾਂ ਤੇ ਮਰਵਾਉਂਦੇ ਨਿਗਾਹ। ਤੇ ਦੋਸਤੋ, ਹੁਣ ਮਰਵਾਉਣੇ ਤੁਹਾਡੀ ਨਿਗਾਹ ਗਾਵਾਂ ਤੇ, ਤੇ ਕਰਨਾ ਬਾਈ ਰਮੀ ਨਾਲ ਗੱਲਬਾਤ। ਹਾਂ ਬਾਈ ਰਮੀ, ਕੀ ਡਿਟੇਲ ਆ ਪਹਿਲੇ ਨੰਬਰ ਵਾਲੀ ਗਾਂ ਦੀ?
ਇਹਨੇ ਭਲੂਣ ਨੇ ਦਿੱਤਾ ਬਈ 24-25 ਕਿਲੋ। ਦੂਜਾ ਸੂਆ ਸੂੰਦੀ ਆ ਜੇ, 8 ਤੋਂ 10 ਦਿਨ ਬਾਕੀ ਹੈ ਇਹਦੇ।
ਠੀਕ ਆ।
ਹਾਂ,
ਤੇ ਇੱਕ ਬਾਈ ਸੀਮਨ ਸੂਮਨ ਦਾ ਕੋਈ ਹੁੰਦਾ ਆਪਣੇ ਕੋਲ ਸਿਸਟਮ ਕਿ ਨਹੀਂ?
ਸਿਮਣ ਸਾਰਿਆਂ ਦੇ ਮਿਲ ਜੂ, ਜਿਹੜੀ ਨਸਲ ਵਾਲੀ ਗਾਂ ਦਾ ਤਾਂ ਹੁੰਦਾ ਹੀ ਹੈ ਤਕਰੀਬਨ।
ਹਾਂ, ਜਿਹੜੀ ਦਾ ਹੋਊਗਾ ਉਹਦਾ ਦੱਸ ਦਿਓ ਹਨਾ।
ਹਾਂ, ਉਹਦਾ ਦੱਸ ਦਾਂਗੇ।
ਠੀਕ ਆ,
ਹਾਂ, ਬਾਕੀ ਆਪਾਂ ਨੇੜੇ ਪਿੰਡਾਂ ਚੋਂ ਲੈਂਦੇ ਹਾਂ, ਆਪਾਂ ਕੋਈ ਦੂਰ ਦਾ ਮਾਲ ਨਹੀਂ ਜਾਂ ਮੰਡੀ ਮੁੰਡੀ ਦਾ।
ਠੀਕ ਆ। ਤੇ ਇਹਦਾ ਰੇਟ ਕਿੰਨਾ ਦੱਸਿਆ ਬਾਈ?
ਇਹਦਾ ਇੱਕ 15।
1.15। ਬਹੁਤ ਉੱਚੀ ਲੰਮੀ ਗਾਂ ਆ ਗਈ ਦੋਸਤੋ।
ਦੁੱਧ 30 ਕਿਲੋ ਦੇਊਗੀ।
ਠੀਕ ਆ, 28-30 ਕਿਲੋ ਵਾਲੀ ਹੈਗੀ ਆ ਬਾਈ ਕਹਿੰਦਾ ਗਾਂ, 10 ਦਿਨਾਂ ਦੀ ਕੱਚੀ ਆ।
ਹਾਂ, ਹਜੇ 10 ਦਿਨ ਬਾਕੀ ਨੇ, 8।
ਬਾਕੀ ਅਡਰ ਕੁਆਲਿਟੀ ਤੁਹਾਨੂੰ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿੰਦੇ ਆ। ਆਹ ਦੇਖ ਸਕਦੇ ਹੋ, ਇਹ ਢਿੱਲ ਢੁੱਲ ਬਹੁਤ ਪਈ ਇਹਦੇ 'ਚ ਵੀ। ਤੇ ਕੌਫੀ ਕਲਰ ਦੇ ਵਿੱਚ ਆ ਗਈ,
ਇਹ ਵੀ ਲਊ 10-12 ਦਿਨ ਬੈਠ, ਬਹੁਤ ਚੰਗੀ ਹੈ।
10-12 ਦਿਨ ਦੀ ਕੱਚੀ ਆ ਵੀ। ਇਹਦੀ ਬਹੁਤ ਢਿੱਲ ਪਈ ਆ ਬਾਈ ਰਮੀ ਹਨਾ।
ਹਾਂ, ਬਹੁਤ ਚੰਗੀ ਗਾਂ,
ਤੇ ਇਹ ਵੀ ਲੰਮੀ ਲੰਜੀ ਬਹੁਤ ਆ ਗਈ।
ਠੰਡੀ ਸੀਲ, ਚਮਕ ਤਾਂ ਮੈਂ ਜਿਹਾ ਪਹਿਲਾਂ ਰੰਗ ਹੀ ਨਹੀਂ ਮਿਲਦਾ।
ਹਾਂ, ਕੌਫੀ ਕਲਰ ਜਮਾ। ਇਹਦਾ ਰੇਟ ਬਾਈ ਕਿੰਨੇ ਦਿਨ ਰਹਿੰਦੇ ਆ?
ਇਹਦਾ 90। ਇਹਦੇ 15 ਦਿਨ ਪਏ ਨੇ।
ਕਿੰਨਾ ਦੁੱਧ ਪਾ ਦੂ ਮੰਮੀ?
ਇਹ ਦੇ ਦੂ 22-23 ਕਿਲੋ।
22-23 ਕਿਲੋ ਆ ਗਈ ਦੋਸਤੋ। ਤੇ 3 ਨੰਬਰ ਵਾਲੀ ਤੇ।
ਇਹਦਾ ਤੇ ਹਾਜ਼ਰੀ ਹੈ।
ਠੀਕ ਹੈ ਜੀ, 3 ਨੰਬਰ ਵਾਲੀ ਤੇ ਜਰਸੀ ਕ੍ਰਾਸ ਰੰਗ ਦੇ ਵਿੱਚ ਆ ਗਈ, ਪੰਜਾਬ ਵਾਲੀ।
ਹਾਂ, ਜਰਸੀ ਕ੍ਰਾਸ ਹੈ ਇਹ, ਪੰਜਾਬ ਵਾਲੀ।
ਮੱਥੇ 'ਚ ਟੋਆ ਦੇਖ ਲਓ, ਕੰਨ।
ਦੇਖੋ ਲੇਵਲ ਲੂਵੇ ਦਾ ਜਗਾੜ। ਹੜ ਪੁੱਤ।
ਤੇ ਇਹਦੇ ਵੀ ਕੱਲਾ ਕੱਲਾ ਥਣ ਲੱਗਿਆ ਵਾ। ਹੱਥੀਂ ਚਵਾਈ ਵੀ ਕਰ ਸਕਦੇ ਹੋ, ਹੱਥ ਮਸ਼ੀਨ ਨਾਲ ਵੀ ਕਰ ਸਕਦੇ ਹੋ। ਬਾਕੀ ਦੇਖ ਲਓ ਗਾਂ ਤੁਸੀਂ। ਤੇ ਰੇਟ ਇਹਦਾ ਕੀ ਰਹੂ ਮੰਮੀ?
ਇਹਦਾ ਰਹੂ ਹਾਂ ਨਾ 85,000।
85,000 ਦੀ ਹਾਂ ਨਾ ਬਾਈ ਕਹਿੰਦਾ। ਤੇ ਐਰ ਸ਼ਹਿਰ ਆ ਗਈ ਬਾਈ, ਐਰ ਸ਼ਹਿਰ ਚ ਵਿੱਚ ਆ ਗਈ।
ਹਾਂ ਯਾਰ ਸਰ, ਬਹੁਤ ਚੰਗੀ ਹੈ।
ਜਮਾ ਗੋਲ ਆ। ਹਾਂ, ਤੇ ਕਿੰਨੇ ਦਿਨ ਰਹਿੰਦੇ ਰਮੀ?
ਇਹਦੇ ਪਏ ਨੇ 10-12 ਦਿਨ ਬਈ।
10 ਦਿਨਾਂ ਦੇ ਕੱਚੇ ਦੋਸਤੋ। ਬਾਕੀ ਬੋਡੀ ਸਟਰਕਚਰ, ਮੱਥਾ, ਕੰਨ, ਅੱਖ ਦੇਖ ਸਕਦੇ ਹੋ ਤੁਸੀਂ। ਗਰਮੀਆਂ ਵਾਲਾ ਤੋਹਫਾ ਕਹਿ ਸਕਦਾ ਪੈਰ ਨੂੰ, ਕਿਉਂਕਿ ਗਰਮੀਆਂ ਘੱਟ ਮੰਨਦੀਆਂ ਹੁੰਦੀਆਂ HF ਨਾਲੋਂ। ਤੇ ਰੇਟ ਰੰਮੀ ਇਹਦਾ ਬਾਈ?
ਇਹਦਾ 1.10।
1,10,000।
ਆ ਅੱਗੇ ਜਰਸੀ ਆ ਗਈ।
ਜਰਸੀ ਆ ਗਈ।
ਬਹੁਤ ਚੰਗੀ ਜਰਸੀ ਹੈ ਪੰਜਾਬ ਵਾਲੀ।
ਇਹਨੇ ਬਹੁਤ ਬੰਨਾ।
ਥਣ ਇਹਦੇ ਵੀ 10 ਦਿਨ ਪਏ ਨੇ ਜੀ।
ਕਿੰਨੇ ਦਿਨ ਰਹਿੰਦੇ ਇਹਦੇ? 10 ਦਿਨਾਂ ਦੀ ਕੱਚੀ ਆ ਦੋਸਤੋ।
ਹਾਂ, ਲੇਵੇ ਲੂਵੇ ਦੀ ਬਹੁਤ ਚੰਗੀ ਹੈ।
ਲਾਈਵ ਦੋਸਤੋ ਦੇਖ ਸਕਦੇ ਹੋ ਤੁਸੀਂ। ਰੇਟ ਰੰਮੀ ਬਾਈ?
ਇਹਦਾ 85।
85,000। ਰੇਟ ਗਾਵਾਂ ਦੇ ਜਾਇਜ਼ ਆ ਜਮਾਂ, ਤੇ ਗਾਵਾਂ ਹੈ ਵੀ ਜਮਾਂ ਟੌਪ ਬਰੀਡ ਦੀਆਂ ਆ ਗਈਆਂ ਦੋਸਤੋ, ਕੱਦਾ ਕਾਠ ਦੀਆਂ। ਤੇ ਆਹ HF snow ਦੀ ਆ ਗਈ ਬਈ ਇਹ?
ਹੈ?
ਸਨੋ ਵਾਲੀ ਆ ਗਈ।
ਹਾਂ, ਇਹ ਕੱਚੀ ਹੈ ਬੱਚੀ 20 ਦਿਨਾਂ ਦੀ।
ਉੱਚੀ ਉੱਚੀ ਬਹੁਤ ਆ ਗਈ ਹੈ ਨਾ ਬਾਈ ਇਹ ਵੀ।
ਹਾਂ, ਦੋ ਦੰਦ ਹਜੇ।
ਪਿੰਕ ਦੇ ਵਿੱਚ ਥਣ ਲੱਗਿਆ, ਪਿੰਕ ਹੀ ਅੱਖਾਂ ਨੇ।
ਦੋ ਦੰਦ ਹਜੇ।
ਦੋ ਦੰਦ ਬੱਚੀ,
20 ਦਿਨ ਪਏ ਆ ਬਾਕੀ ਹਜੇ।
ਉੱਚੀ ਤਾਂ ਰੰਮੀ ਦੇ ਮੋਢੇ ਤੱਕ ਜਾਂਦੀ ਆ।
ਹਟ ਪੁੱਤ। ਹਾਂ,
ਰੇਟ ਰੰਮੀ ਇਹਦਾ ਕੋਈ ਰੇਟ ਤਾਂ ਨਹੀਂ ਬਾਹਲਾ ਹੋਣਾ?
ਇਹਦਾ ਰੇਟ ਕੋਈ ਬਾਹਲਾ ਨਹੀਂ, 85,000 ਰੁਪਏ।
ਰੇਟ ਜਮਾਂ ਜਾਇਜ਼ ਆ ਦੋਸਤੋ, 85,000।
ਹਾਂ, ਅੱਜ ਹੁਣ ਦਾ ਮੁੱਲ ਹੈ। ਕਈ ਵਾਰੀ ਵਾਲਾ 10-15 ਤਿਆਰ ਹੋ ਜਾਂਦੀ ਆ, ਫੇਰ ਕਹਿ ਜਾਂਦਾ ਫੇਰ ਨਹੀਂ ਰੇਟ ਇਹ।
85,000 ਕਹਿ ਦੇਣਾ 10 ਬਈ
ਹਾਂ, 20 ਮੰਨਣ, 20 ਕਹਿ ਕੇ, ਹਾਂ, 20 ਦਿਨ ਮਾਲਕ ਨੇ ਕਹਿ ਕੇ ਤੇ ਇੱਕ ਦੋ ਦਿਨ ਉੱਤੇ ਥੱਲੇ ਵੀ ਹੋ ਸਕਦਾ।
20 ਮੰਨ ਲਿਆ ਨਾ। ਕਿੰਨਾ ਕੁ ਪਾ ਦੂ ਰਮੀ ਦੁੱਧ ਇਹ?
ਦੁੱਧ ਬੱਚੀ ਦੇ ਦੂ 25-26 ਕਿਲੋ।
Top ਕੁਆਲਿਟੀ ਦੀ ਬੱਚੀ ਆ ਗਈ ਦੋਸਤੋ 85,000 ਦੇ ਵਿੱਚ। ਰੇਟ ਮੈਨੂੰ ਬਿਲਕੁਲ ਜਾਇਜ਼ ਦੱਸਿਆ, ਬਾਕੀ ਕਮੈਂਟ 'ਚ ਵੀਡੀਓ 'ਚ ਤੁਸੀਂ ਦੱਸ ਦਿਓ ਵੀ ਰੇਟ ਰੰਮੀ ਦਾ ਕਿਵੇਂ ਆ ਬੱਚੀ ਆ। ਤੇ ਅੱਗੇ ਕ੍ਰੋਸ ਅੰਗ ਦੇ ਵਿੱਚ ਆ ਗਈ।
ਹਾਂ, ਕਾਲੀ।
ਇਹਦੀ ਡਿਟੇਲ ਕੀ ਹੈ ਰਮੀ?
ਇਹਨੇ ਦਿੱਤਾ ਬਈ 17-18 ਕਿਲੋ ਪਹਿਲੇ ਨੇ, ਦੂਜਾ ਸੂਆ ਸੂੰਦੀ ਆ।
ਪਾ ਦੂ 20 ਬੂਤ ਬਾਈ ਤਾਂ ਨਾ ਆਰਾਮ ਨਾਲ।
ਹਾਂ, ਲੇਵੇ ਲੂਵੇ ਦੀ ਬਹੁਤ ਚੰਗੀ ਹੈ।
ਲੇਵੇ ਦੀ ਚੰਗੀ, ਢਿੱਲ ਬਹੁਤ ਪਈ ਆ, ਕੱਦ ਬਹੁਤ ਆ ਗਿਆ ਤੇ ਲੰਮੀ ਲੰਜੀ ਬਹੁਤ ਆ, ਕੋਈ ਸੀਲ ਆ ਗਿਆ ਹਨਾ ਬਾਈ, ਕੱਲਾ ਕੱਲਾ ਜਮਾ ਥਣ ਲੱਗਿਆ ਵਾ।
ਥਣ ਥੁਣ ਵਧੀਆ ਜਮਾ।
ਤੇ 7 ਨੰਬਰ ਵਾਲੀ ਆ ਗਈ ਬਾਈ,
ਹਾਂ, ਇਹ ਵੀ ਕੱਚੀ ਆ ਬੱਚੀ।
ਇਹ ਵੀ ਕੱਚੀ ਆ ਬਸ, ਇਹ ਵੀ ਦੇਖ ਲਓ ਤੁਸੀਂ ਥਣ ਢਿੱਲੇ ਦੇ ਪਈ ਆ। ਕਹਿ ਦੇਣਾ ਦੀ ਆ 15, 10 ਤੋਂ 20 ਦਿਨਾਂ ਦੇ ਵਿੱਚ ਕੱਚੀਆਂ ਮੱਛੀਆਂ ਨੇ ਦੋਸਤੋ ਇਹ।
ਇਹਦੇ 15 ਦਿਨ ਹੋਏ। ਹਾਂ, ਇਹਦੇ ਵੀ 15 ਦਿਨ ਪਏ ਆ।
ਤੇ ਬਾਕੀ ਲਾਸਟ ਵਾਲੀ ਆ ਗਈ, ਇਹਦੇ 15 ਦਿਨ ਰਹਿੰਦੇ ਆ। ਤੇ ਠੀਕ ਆ ਬਾਈ, ਸੂਈਆਂ ਹੋਈਆਂ ਦਿਖਾ ਦਿੰਦੇ ਆ ਬਾਕੀ ਦੋਸਤੋ।
ਹਾਂ, ਉਧਰ ਸੂਈਆਂ ਦਿਖਾ ਦਿੰਦੇ।
ਤੇ ਨੰਬਰ ਇੱਕ ਲਾਸਟ 'ਚ ਵੀਡੀਓ 'ਚ ਫੇਰ ਕਰਾ ਦਾਂਗੇ, ਇਹਦੀ ਅਡਰ ਕੁਆਲਿਟੀ ਚੈੱਕ ਕਰਾ ਸਕਦੇ ਹੋ। ਕਿੰਨੇ ਦਿਨ ਰਹਿੰਦੇ ਰੰਮੀ ਇਹਦੇ?
ਇਹਦੇ ਵੀ 20 ਦਿਨ ਪਏ ਆ।
20 ਦਿਨ ਇਹਦੇ ਰਹਿੰਦੇ ਆ ਜੀ। ਥੋੜ੍ਹਾ ਥੋੜ੍ਹਾ ਸਿੰਗ ਦਿਖਾਈ ਦਿੰਦਾ ਗਾਂ ਦੇ, ਬਾਕੀ ਕੱਦ ਬਹੁਤ ਉੱਚਾ ਆ ਗਿਆ। ਬਾਕੀ ਕੁਛ ਨਾਗ ਨਗੀਨੇ ਤੁਹਾਨੂੰ ਸੂਏ ਹੋਏ ਦਿਖਾਉਣੇ ਤਾਂ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਜੀ,
ਸੂਈ ਸਭਾਈ ਆ, ਕੱਲ ਦੀ ਬੱਚੀ ਸੂਈ ਆ, ਬੱਚੀ ਮਗਰ ਆ ਇਹਦੇ।
ਮਗਰ ਬੱਚੇ ਦੋਸਤੋ ਇੱਕ ਨਾਲ ਇੱਕ ਫਰੀ ਕਰਨ ਆ ਬਾਈ,
ਹਾਂ ਹਾਂ, ਬੱਚੀ ਆ।
ਨਾਲ ਇੱਕ ਫਰੀ ਵਾਲਾ ਕੰਮ ਆ ਦੋਸਤੋ। ਕਿੰਨਾ ਬੋਲਾ ਤਿਆਰ ਆ ਬਾਈ?
ਹੈਗਾ ਹੁਣ 20 ਕਿਲੋ ਬਈ।
ਠੀਕ ਆ ਦੋਸਤੋ, HF ਦੇ ਵਿੱਚ ਆ ਗਈ, ਮਗਰ ਬੱਚੀ ਆ, ਚਾਰ ਦੰਦ ਆ।
ਹਾਂ, ਚਾਰ ਦੰਦ ਆ, ਗਾਲਾਂ ਕਰੀ ਜਾਂਦੇ, ਦੇਖ ਲਓ ਦੰਦ ਵੀ।
ਠੰਡੀ ਸੀਲ ਦਿਖਾਉਂਦੇ ਹਾਂ। ਬਾਕੀ ਦੰਦ ਤੁਸੀਂ ਚੈੱਕ ਕਰ ਸਕਦੇ ਹੋ ਆ ਕੇ ਬਾਈ ਕੋਲੇ। ਤੇ ਰੇਟ ਕੀ ਰਹੂਗਾ ਰਮੀ ਇਹਦਾ?
ਇਹਦਾ 95।
95,000 ਤੇ ਮਗਰ ਬੱਚੀ। ਅੱਗੇ ਬਾਈ ਰਮੀ?
ਇਹ ਕੱਲ ਦੀ ਸੂਈ ਆ ਵੀ।
ਇਹ ਵੀ ਕੱਲ ਸੂਈ ਆ।
ਹਾਂ, ਇਹਦਾ ਉਹ ਬੱਚਾ ਬੱਚਾ।
ਇਹਦਾ ਵੀ ਥਣ ਹਵਾਨਾ ਚੰਗਾ ਆ ਗਿਆ। ਲੈ ਦੋਸਤੋ, ਆਪ ਹੀ ਦਿਖਾਈ ਜਾਂਦੀ ਹੈ। ਇਹਦੇ ਮਗਰ ਮੇਲ ਕਾਫ ਆ ਗਿਆ ਬਾਈ?
ਹਾਂ।
ਇਹਦੇ ਮਗਰ ਮੇਲ ਕਾਫ ਆ। ਬਾਡੀ ਸਟਰਕਚਰ ਇਹਦਾ ਵਧੀਆ।
ਥਣ ਲੇਵੇ ਦੀ ਬਹੁਤ ਚੰਗੀ।
ਬਾਕੀ ਨੇੜੇ ਕਰਕੇ ਦਿਖਾਉਂਦੇ ਆ, ਹੱਥੀਂ ਚਵਾਈ ਵਾਲਾ ਥਣ ਲੱਗਿਆ। ਰੇਟ ਰਮੀ ਬਾਈ?
ਇਹਦਾ 85।
85,000। ਉਹਦਾ 95 ਸੀ?
ਹਾਂ।
ਠੀਕ ਆ। ਜਰਸੀ ਦੂਜੀ ਆ ਗਈ।
ਇਹ ਸੂਈ ਹੈ ਸਵੇਰ ਦੀ।
ਸਵੇਰੇ ਸੂਈ ਆ, ਨਿੱਕੀ ਕੱਦ ਵਿੱਡ ਦੀ ਆ ਗਈ। ਤੇ ਇਹਦਾ ਮੁੱਲ?
ਇਹਦਾ 45।
45,000 ਦੇ ਵਿੱਚ ਦੋਸਤੋ। ਦੁੱਧ ਬਾਈ ਕਿੰਨਾ ਕੁ ਪਾ ਦੂ?
ਦੁੱਧ ਬਈ ਸਵੇਰੇ ਸੂਈ ਆ, ਦੁੱਧ ਤਾਂ ਹੁਣ ਜਿਹੋ ਜਿਹਾ ਸੇਵਾ ਕਰ ਲਓ ਜਾਂ ਕੱਢ ਲਓ, 12-13 ਕਿਲੋ ਦੇ ਦੂ।
ਆਈਡੀਆ ਜਿਹਾ। ਬਾਕੀ ਹਾਂ ਦੋਸਤੋ, 12-13 ਕਿਲੋ ਤੁਹਾਨੂੰ ਬਾਹਰ ਕੋਈ।
ਹਾਂ।
ਬਾਕੀ ਦੁੱਧ ਹੈ ਜੀ। ਬਾਕੀ ਨੰਬਰ ਇੱਕ ਵਾਰੀ ਹੋਰ ਬੋਲ ਦੀ ਰਮੀ ਬਾਈ ਆਪਾਂ।
94649 80539।
94649 80539।
ਹਾਂ।
ਦਲੇਲਵਾਲਾ ਝੁਨੀਰ ਤੋਂ 7 ਕਿਲੋਮੀਟਰ, ਮਾਨਸਾ ਬੁਢਲਾਡੇ ਤੋਂ ਵੀ 16।
ਹਾਂ, ਮਾਨਸਾ ਤੋਂ 16, ਬੁਢਲਾਡੇ ਤੋਂ ਵੀ 16, ਬੋਹਾ ਤੋਂ ਵੀ 7 ਪੈਂਦਾ।
ਠੀਕ ਹੈ ਦੋਸਤੋ, ਸੈਂਟਰ 'ਚ ਆ ਗਿਆ ਪਿੰਡ। ਬਾਕੀ ਬਾਈ ਨਾਲ ਕਰ ਲਓ ਗੱਲਬਾਤ ਤੁਸੀਂ, ਪਸ਼ੂ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਬਾਕੀ ਰੇਟ ਬਾਈ ਦੇ ਮੈਨੂੰ ਜਾਇਜ਼ ਲੱਗੇ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਰਮੀ ਬਾਈ ਦਾ ਰੇਟ ਤੁਹਾਨੂੰ।
ਚਾਹੋ ਜਦੋਂ ਮਰਜ਼ੀ ਆ ਜਾਏ, 20 ਡੰਗਰ ਹੁੰਦੇ ਹੁੰਦੇ ਆਪਣੇ ਕੋਲ।
10 ਕੁ ਮੱਝਾਂ, 10 ਗਾਈਆਂ ਸੇਲ ਵਾਲੀਆਂ ਬਾਈ ਕੋਲੇ ਤਿਆਰ ਹੀ ਹੁੰਦੀਆਂ, ਕੋਈ ਮੋੜਨ ਵਾਲਾ ਕੰਮ ਨਹੀਂ ਹੈਗਾ।
ਤਿਆਰ ਹੁੰਦੇ।
ਇੱਕ ਤਰ੍ਹਾਂ ਦੀ ਮੰਡੀ ਵਾਲਾ ਕੰਮ ਹੀ ਹੈ। ਦੁਬਾਰੇ ਫੇਰ ਕੈਮਰਾ ਮਰਵਾਉਂਦੇ ਹਾਂ। ਬਾਕੀ ਬਾਈ ਕੋਲ ਇੱਕ ਵਾਰੀ ਆ ਕੇ ਪਸ਼ੂ ਜ਼ਰੂਰ ਚੈੱਕ ਕਰਿਓ।
ਹਾਂ, ਪਵਾ ਲਓ।
ਛੋਟੇ ਮੁੱਲ ਤੋਂ ਲਾ ਕੇ ਵੱਡੇ ਮੁੱਲ ਦੀਆਂ ਮੱਝਾਂ, ਟੌਪ ਕੁਆਲਿਟੀ ਦੀਆਂ ਦੁੱਧ ਵਾਲੀਆਂ ਗਾਵਾਂ ਬਾਈ ਕੋਲੇ ਤਕਰੀਬਨ ਬਾਈ ਕਹਿੰਦਾ 18-20 ਨਗ ਹਾਜ਼ਰੀ ਹੁੰਦੀ ਹੈ।